ਹੈਲੋ ਜੀ, ਸਤਿ ਸ਼੍ਰੀ ਅਕਾਲ। ਅੱਜ ਕੱਲ੍ਹ ਜਿਹੜਾ ਮਾਹੌਲ ਆ ਇੰਨਾ ਖਰਾਬ ਹੋ ਚੁੱਕਿਆ ਕਿ ਜਿਹੜੇ ਮੁੰਡੇ ਆ ਹਨਾ, ਉਹ ਵਿਆਹ ਤੋਂ ਘਬਰਾਉਣ ਲੱਗ ਗਏ, ਕੁੜੀਆਂ ਤੋਂ ਡਰਨ ਲੱਗ ਗਏ। ਕਹਿੰਦੇ ਵੀ ਅਸੀਂ ਤਾਂ ਛੜੇ ਹੀ ਚੰਗੇ ਆ, ਕੀ ਪਤਾ ਕਿਹੋ ਜਿਹੀ ਘਰ ਵਾਲੀ ਮਿਲੂਗੀ। ਤੇ ਇਸੇ ਤਰ੍ਹਾਂ ਹੀ ਅਵਤਾਰ ਸਿੰਘ ਨਾਲ ਹੋਇਆ ਜੀ। ਹੁਣ ਅਵਤਾਰ ਸਿੰਘ ਆ ਜਿਹੜਾ ਇਸ ਦੁਨੀਆ ਦੇ ਵਿੱਚ ਨਹੀਂ ਹੈਗਾ, ਕਿਉਂਕਿ ਉਹਦੇ ਘਰ ਵਾਲੀ ਨੇ ਸਾਰਿਆਂ ਨੂੰ ਆਟਾ ਗੁੰਨ ਕੇ ਰੋਟੀਆਂ ਪਕਾ ਕੇ ਮੋਨੋ ਸਪਰੇਅ ਦੇ ਵਿੱਚ ਜੀ ਖਵਾਤੀਆਂ ਤੇ ਸਾਰੇ ਟੱਬਰ ਨੂੰ ਮਾਰਤਾ। ਗੱਲ ਇਹ ਸੀਗੀ, ਅਵਤਾਰ ਸਿੰਘ ਹੋਰੀ ਦੋ ਭਰਾ ਸੀ, ਗਿੱਦੜਬਾਹਾ ਦੇ ਨਾਲ ਪਿੰਡ ਪੈਂਦਾ ਜੀ ਗੁਰੂਸਰ, ਢਾਣੀ ਦੇ ਵਿੱਚ ਇਹਨਾਂ ਦਾ ਘਰ ਹੁੰਦਾ ਜੀ। ਤੇ ਅਵਤਾਰ ਸਿੰਘ ਦਾ ਵੱਡਾ ਭਰਾ ਵਿਆਹਿਆ ਵਿਆ ਹੁੰਦਾ, ਪਰ ਅਵਤਾਰ ਸਿੰਘ ਨੂੰ ਥੋੜ੍ਹੀ ਜ਼ਮੀਨ ਕਰਕੇ ਰਿਸ਼ਤਾ ਜਿਹੜਾ ਨਹੀਂ ਹੁੰਦਾ। ਵੀਰ ਸੈਂਤੀ ਅਠੱਤੀ ਸਾਲਾਂ ਦੀ ਉਮਰ ਦੇ ਵਿੱਚ ਜੀ ਪਹੁੰਚ ਜਾਂਦਾ ਤੇ ਹੁਣ ਉਹਨੂੰ ਕੋਈ ਆਸ ਵੀ ਨਹੀਂ ਹੁੰਦੀ ਵਿਆਹ ਦੀ। ਚਲੋ ਜੀ, ਫਿਰ ਪਿਛਲੇ ਜਿਹੇ ਪਹਿਰੇ ਕਹਿੰਦੇ ਰਿਸ਼ਤਾ ਆਉਂਦਾ ਹੈ ਤੇ ਕੁੜੀ ਦੀ ਦੇਖ ਦਿਖਾਈ ਕਰਕੇ ਚੁੰਨੀ ਚੜਾਵਾ ਜਿਹੜਾ ਕਰ ਦਿੱਤਾ ਜਾਂਦਾ। ਲੜਕੀ ਪਹਿਲਾਂ ਹੀ ਕਿਤੇ ਵਿਆਹੀ ਹੁੰਦੀ ਹੈ, ਦੁਬਾਰਾ ਸੈਕਿੰਡ ਮੈਰਿਜ ਹੁੰਦੀ ਹੈ ਜੀ ਉਸਦੀ। ਪਿਛਲੇ ਪਹਿਰੇ ਵਿਆਹ ਹੋਇਆ ਕਰਕੇ ਜੀ ਨਾ ਪਹਿਲਾਂ ਵੀ ਹਨਾ ਵੀ ਛੜੇ ਦਾ ਦਾਗ ਆ ਜਿਹੜਾ ਲੱਗ ਚੁੱਕਿਆ ਸੀਗਾ, ਤੇ ਵੀਰ ਆਪਦੇ ਘਰ ਵਾਲੀ ਨੂੰ ਬਹੁਤ ਹੀ ਲਾਡਾਂ ਤੇ ਚਾਵਾਂ ਨਾਲ ਰੱਖਦਾ ਹੈ ਜੀ ਹਨਾ। ਤੇ ਇਹ ਉਸ ਤੋਂ ਬਾਅਦ ਜੀ ਕੀ ਹੁੰਦਾ, ਮਾਂ ਦੀ ਧੀ ਦਾ ਚੂੜਾ ਵੀ ਨਹੀਂ ਉਤਰਿਆ ਹੁੰਦਾ, ਮਹੀਨਾ ਕੁ ਵਿਆਹ ਨੂੰ ਹੋਇਆ ਹੁੰਦਾ ਤੇ ਆਪਣੇ ਆਸ਼ਿਕ ਦੇ ਨਾਲ ਉਹ ਭੱਜ ਜਾਂਦੀ ਹੈ ਜੀ ਘਰੋਂ। ਤੇ ਇਹ ਗੱਲ ਜਿਵੇਂ ਕਿ ਹੁਣ ਆਪਣੇ ਰਿਸ਼ਤੇਦਾਰ ਵਗੈਰਾ ਵਿੱਚ ਪੈ ਜਾਂਦੇ ਆ ਜੀ, ਤੇ ਅਵਤਾਰ ਸਿੰਘ ਆਪਣੇ ਸਹੁਰੇ ਨੂੰ ਫੋਨ ਕਰਦੇ ਵੀ ਇਸ ਤਰ੍ਹਾਂ ਹੋ ਗਿਆ, ਉਲਟਾ ਉਹ ਧਮਕੀਆਂ ਦੇਣ ਲੱਗ ਜਾਂਦੇ ਆ ਵੀ ਸਾਡੀ ਕੁੜੀ ਕਿੱਧਰ ਗਾਇਬ ਕਰਤੀ ਜੀ। ਤੋਂ ਅਵਤਾਰ ਸਿੰਘ ਦਾ ਭਰਾ ਜੀ ਚਲੋ ਬੰਦੇ ਬੁੰਦੇ ਪਾ ਕੇ ਵਿੱਚ ਉਹਨੂੰ ਲੱਭ ਲੈਂਦੇ ਆ ਜੀ ਲੜਕੀ ਨੂੰ, ਤੇ ਲੜਕੀ ਘਰੇ ਜਿਹੜੀ ਨਹੀਂ ਆਉਣਾ ਚਾਹੁੰਦੀ ਹੁੰਦੀ ਤੇ ਉਹ ਭਾਈ ਮਿੰਨਤਾਂ ਤਰਲੇ ਕਰਕੇ ਲਿਆਉਂਦੇ ਆ। ਚਲੋ ਅਵਤਾਰ ਸਿੰਘ ਨੂੰ ਵੀ ਆਏਂ ਹੁੰਦਾ ਵੀ ਪਿਛਲੇ ਪਹਿਰੇ ਵਿਆਹ ਹੁੰਦਾ ਸੀ, ਛੜੇ ਸੀ, ਚਲੋ ਰੋਟੀ ਪੱਕਦੀ ਹੋ ਗਈ ਹੈ ਨਾ, ਫਿਰ ਕੀ ਹੋ ਗਿਆ, ਗਲਤੀ ਹੋ ਗਈ, ਚੱਲ ਅੱਗੇ ਤੋਂ ਸਿਆਣੀ ਹੋ ਜੂਗੀ। ਉਹ ਵੀ ਭਾਈ ਉਹਨੂੰ ਦੁਬਾਰੇ ਮੌਕਾ ਦੇ ਦਿੰਦਾ, ਵਧੀਆ ਘਰ ਦੇ ਵਿੱਚ ਰਹਿਣ ਲੱਗ ਜਾਂਦੀ ਹੈ ਜੀ। ਮਹੀਨਾ ਇੱਕ ਹੋਰ ਹੋ ਜਾਂਦਾ, ਜਾਣੀ ਕਿ ਦੋ ਮਹੀਨੇ ਹੋ ਜਾਂਦੇ ਉਹਨਾਂ ਦੇ ਵਿਆਹ ਨੂੰ। ਤੇ ਫਿਰ ਅਚਾਨਕ ਉਹ ਕੀ ਕਰਦੀ ਹੈ ਜੀ, ਆਪਣੇ ਆਸ਼ਿਕ ਨੂੰ ਫੋਨ ਕਰਦੀ ਹੈ, ਉਹ ਤੋਂ ਕੋਈ ਜ਼ਹਿਰੀਲੀ ਚੀਜ਼ ਆ ਜਿਹੜੀ ਮੰਗਾਉਂਦੀ ਹੈ ਤੇ ਤੰਦੂਰ ਤੇ ਰੋਟੀਆਂ ਪਕਾ ਦਿੰਦੀ ਹੈ ਆਟਾ ਗੁੰਨ ਕੇ ਮੋਨੂ ਸਪਰੇਅ ਦੇ ਵਿੱਚ। ਫਿਰ ਜਾਣ ਬੁੱਝ ਕੇ ਹੀ ਉਹ ਸਬਜ਼ੀ ਬਣਾਉਂਦੀ ਜਿਹਦੇ ਵਿੱਚ ਹੱਦ ਤੋਂ ਵੱਧ ਨਮਕ ਪਾ ਦਿੰਦੀ ਹੈ। ਜਦੋਂ ਅਵਤਾਰ ਸਿੰਘ ਰੋਟੀ ਖਾਣ ਲੱਗਾ, ਉਹ ਕਹਿੰਦਾ ਵੀ ਰੋਟੀਆਂ ਅੱਜ ਮੈਨੂੰ ਕੌੜੀਆਂ ਲੱਗਦੀਆਂ, ਕਹਿੰਦੀ ਮੈਥੋਂ ਲੂਣ ਜ਼ਿਆਦਾ ਪੈ ਗਿਆ ਸਬਜ਼ੀ ਦੇ ਵਿੱਚ। ਚਲੋ ਜੀ, ਵਿਚਾਰਿਆਂ ਨੂੰ ਐਂ ਹੁੰਦਾ ਵੀ ਮਸਾਂ ਘਰ ਵਸਿਆ, ਸਹੁਰਾ ਖਾ ਲੈਂਦਾ, ਸੱਸ ਖਾ ਲੈਂਦੀ ਹੈ ਜੀ ਤੇ ਅਵਤਾਰ ਸਿੰਘ ਖਾ ਲੈਂਦਾ ਰੋਟੀ। ਤੇ ਉਹ ਆਪਦੀ ਜਠਾਣੀ ਨੂੰ ਕਹਿੰਦੀ ਵੀ ਮੇਰੀਆਂ ਰੋਟੀਆਂ ਜਿਹੜੀਆਂ ਵੱਧ ਬਣ ਗਈਆਂ, ਤੁਸੀਂ ਖਾ ਲਓ। ਉਹ ਕਹਿੰਦੀ ਵੀ ਨਹੀਂ, ਤੇਰੇ ਵੀਰ ਜੀ ਕਹਿੰਦੀ ਗੋਲ ਗੱਪੇ ਲੈਣ ਗਏ ਆ ਤੇ ਮੈਂ ਤੇ ਬੱਚੇ ਤਾਂ ਕਹਿੰਦੀ ਵੀ ਗੋਲ ਗੱਪੇ ਹੀ ਖਾਵਾਂਗੇ। ਇੱਦਾਂ ਉਹ ਬਚ ਜਾਂਦੇ ਆ ਜੀ, ਕਹਿਣ ਦਾ ਭਾਵ ਉਹ ਰੋਟੀ ਨਹੀਂ ਖਾਂਦੇ। ਉਸ ਤੋਂ ਬਾਅਦ ਕੀ ਹੁੰਦਾ ਜੀ, ਆਪ ਉਹ ਜਾਣ ਬੁੱਝ ਕੇ ਰੋਟੀ ਨਹੀਂ ਖਾਂਦੀ, ਕਿਉਂਕਿ ਉਹਨੂੰ ਪਤਾ ਹੁੰਦਾ ਵੀ ਮੈਂ ਤਾਂ ਵਿੱਚ ਇਹ ਕਾਰਨਾਮਾ ਜਿਹੜਾ ਕੀਤਾ ਹੋਇਆ। ਉਸ ਤੋਂ ਬਾਅਦ ਜੀ ਅੱਧੇ ਘੰਟੇ ਬਾਅਦ ਉਹਦੇ ਸੀਨੇ ਦੇ ਵਿੱਚ ਅਵਤਾਰ ਸਿੰਘ ਦੇ ਜਲਨ ਹੈ ਜਿਹੜੀ ਹੋਣੀ ਸ਼ੁਰੂ ਹੋ ਜਾਂਦੀ ਹੈ।
ਤੇ ਉਸ ਨੂੰ ਉਲਟੀਆਂ ਤੇ ਲੈਟਰਿੰਗਾਂ ਲੱਗ ਜਾਂਦੀਆਂ। ਇਸੇ ਤਰ੍ਹਾਂ ਹੀ ਉਸਦੀ ਸੱਸ, ਯਾਨੀ ਕਿ ਉਸਦੀ ਮਾਂ ਨਾਲ ਹੁੰਦਾ। ਉਸਦੇ ਵੀ ਸੀਨੇ ਦੇ ਵਿੱਚ ਜਿਹੜੀ ਜਲਣਾ ਸ਼ੁਰੂ ਹੋ ਜਾਂਦੀ ਹੈ ਤੇ ਟੋਇਲਟਾਂ ਵਗੈਰਾ ਲੱਗ ਜਾਂਦੀਆਂ, ਤੇ ਸਹੁਰਾ ਸਾਹਿਬ ਨਾਲ ਵੀ ਇਦਾਂ ਹੀ ਹੁੰਦਾ। ਜਦੋਂ ਅਵਤਾਰ ਦੇ ਭਰਾ ਨੂੰ ਇਹ ਗੱਲ ਪਤਾ ਲੱਗਦੀ ਹੈ ਜੀ, ਤੇ ਪਿੰਡ ਵਾਲੇ ਡਾਕਟਰ ਨੂੰ ਸੱਦਿਆ ਜਾਂਦਾ ਤੇ ਉਹ ਕਹਿੰਦਾ ਵੀ ਤੇਜ਼ਾਬ ਜ਼ਿਆਦੇ ਬਣ ਗਿਆ, ਲੂਣ ਮਿਰਚ ਜ਼ਿਆਦੇ ਸੀ ਸਬਜ਼ੀ ਦੇ ਵਿੱਚ। ਵਿਚਾਰਾ ਟੀਕੇ ਟੂਕੇ ਲਾ ਕੇ ਚਲਾ ਜਾਂਦਾ, ਕਿਉਂਕਿ ਹੁਣ ਪਿੰਡਾਂ ਦੇ ਵਿੱਚ ਆਪਣੇ ਝੋਲਾ ਛਾਪ ਡਾਕਟਰ ਹੀ ਹੁੰਦੇ ਆ ਨਾ, ਇੰਨੀ ਨੌਲੇਜ ਤਾਂ ਇਹਨਾਂ ਨੂੰ ਹੁੰਦੀ ਨਹੀਂ ਹੈਗੀ। ਚਲੋ ਜੀ, ਉਹਨਾਂ ਦੀ ਹਾਲਤ ਹੈ ਜਿਹੜੀ ਵਿਗੜਨੀ ਸ਼ੁਰੂ ਹੋ ਜਾਂਦੀ ਹੈ। ਪਿੰਡ ਦੇ ਵਿੱਚੋਂ ਕਿਰਾਏ ਤੇ ਗੱਡੀ ਕਰਾਈ ਜਾਂਦੀ ਹੈ ਤੇ ਉਹਨਾਂ ਨੂੰ ਗਿੱਦੜਬਾਹੇ ਲਿਜਾਇਆ ਜਾਂਦਾ ਸਿਵਲ ਹਸਪੀਟਲ ਦੇ ਵਿੱਚ। ਉੱਥੇ ਜਾ ਕੇ ਜੀ ਡਾਕਟਰ ਟੈਸਟ ਵਗੈਰਾ ਕਰਦਾ, ਉਹ ਕਹਿੰਦਾ ਵੀ ਇਹਨਾਂ ਨੂੰ ਜ਼ਹਿਰੀਲੀ ਚੀਜ਼ ਹੈ ਜਿਹੜੀ ਖਾ ਲਈ ਇਹਨਾਂ ਨੇ। ਵੀ ਅਵਤਾਰ ਸਿੰਘ ਦੀ ਹਾਲਤ ਹੈ ਜਿਹੜੀ ਜ਼ਿਆਦਾ ਸੀਰੀਅਸ ਹੁੰਦੀ ਹੈ ਤੇ ਉਹਨੂੰ ਬਠਿੰਡਾ ਲਈ ਰੈਫਰ ਕਰ ਦਿੱਤਾ ਜਾਂਦਾ ਹੈ। ਹਸਪਤਾਲ ਪਹੁੰਚਣ ਤੋਂ ਪਹਿਲਾਂ ਹੀ ਅਵਤਾਰ ਸਿੰਘ ਦੀ ਮੌਤ ਹੋ ਜਾਂਦੀ ਹੈ ਤੇ ਦੋ ਕੁ ਘੰਟੇ ਬਾਅਦ ਹੀ ਉਸਦੀ ਮਾਂ ਦੀ ਮੌਤ ਹੋ ਜਾਂਦੀ ਹੈ। ਫਿਰ ਅਵਤਾਰ ਸਿੰਘ ਦਾ ਸਿੱਧਾ ਸ਼ੱਕ ਆਪਦੀ ਭਰਜਾਈ ਤੇ ਜਾਂਦਾ, ਕਿਉਂਕਿ ਉਸ ਦਾ ਜਿਹੜਾ ਰਿਕਾਰਡ ਸੀ ਉਹ ਵੀ ਇਸ ਤਰ੍ਹਾਂ ਦਾ ਸੀ, ਕਿਉਂਕਿ ਉਹ ਪਹਿਲਾਂ ਭੱਜ ਚੁੱਕੀ ਸੀ ਘਰੋਂ, ਇੱਕ ਵਿਆਹ ਪਹਿਲਾਂ ਹੋ ਚੁੱਕਿਆ ਸੀਗਾ। ਇਹਨਾਂ ਦੇ ਮੱਦੇਨਜ਼ਰ ਜੀ ਪੁਲਿਸ ਆਉਂਦੀ ਹੈ ਜਦੋਂ, ਤੇ ਉਹ ਕਹਿ ਦਿੰਦਾ ਵੀ ਮੈਨੂੰ ਮੇਰੀ ਭਰਜਾਈ ਤੇ ਸ਼ੱਕ ਹੈ। ਉਹ ਅਰੈਸਟ ਕਰ ਲਈ ਜਾਂਦੀ ਹੈ ਜੀ। ਸਹੁਰਾ ਸਾਹਿਬ ਜ਼ਿੰਦਗੀ ਤੇ ਮੌਤ ਦੀ ਲੜਾਈ ਹਜੇ ਹਸਪਤਾਲ ਦੇ ਵਿੱਚ ਲੜ ਰਹੇ ਨੇ ਵਿਚਾਰੇ, ਪਤਾ ਨਹੀਂ ਬਚਣਗੇ ਪਤਾ ਨਹੀਂ ਨਹੀਂ। ਚਲੋ ਜੀ, ਉਹ ਮਾਂ ਦੀ ਧੀ ਬਹੁਤ ਆਸਾਨੀ ਦੇ ਨਾਲ ਹੀ ਮੰਨ ਜਾਂਦੀ ਹੈ ਜਦੋਂ ਪੁਲਿਸ ਝਾੜ ਠੱਪ ਕਰਦੀ, ਛਿੱਤਰ ਪਰੇਡ ਕਰਦੀ ਹੈ ਹਨਾ, ਤੇ ਕਹਿੰਦੀ ਵੀ ਹਾਂ, ਮੈਂ ਕਹਿੰਦੀ ਮੋਨੋ ਸਪਰੇਅ ਦੇ ਨਾਲ ਆਟਾ ਗੁੰਨ ਕੇ ਤੰਦੂਰ ਤੇ ਰੋਟੀਆਂ ਪਕਾ ਕੇ ਪੂਰਾ ਘਿਓ ਦੇ ਵਿੱਚ ਚੋਪੜ ਕੇ ਇਹਨਾਂ ਨੂੰ ਖਵਾ ਦਿੱਤੀਆਂ, ਵੀ ਕਿਵੇਂ ਮੈਂ ਕਹਿੰਦੀ ਲੂਣ ਜ਼ਿਆਦਾ ਪਾਤਾ ਸੀਗਾ। ਫਿਰ ਜੀ ਪੁਲਿਸ ਜਾ ਕੇ ਉਹ ਜ਼ਹਿਰ ਦੀ ਸ਼ੀਸ਼ੀ ਵੀ ਰਸੋਈ ਦੇ ਵਿੱਚੋਂ ਬਰਾਮਦ ਕਰਦੀ ਹੈ ਤੇ ਉਸਦੇ ਆਸ਼ਿਕ ਨੂੰ ਵੀ ਫੜ ਲਿਆ ਜਾਂਦਾ ਹੈ। ਹਜੇ ਦੋਨੋਂ ਹੀ ਪੁਲਿਸ ਕਸਟਡੀ ਦੇ ਵਿੱਚ ਨੇ ਜੀ, ਕਿਉਂਕਿ ਰਿਮਾਂਡ ਉਹਨਾਂ ਦਾ ਲਿਆ ਵਿਆ। ਦੋ ਕਤਲ ਦਾ ਮਾਮਲਾ ਉਹਨਾਂ ਤੇ ਦਰਜ ਹੁੰਦਾ ਤੇ ਤੀਜਾ ਜੀ ਇਰਾਦਾ ਕਤਲ ਦਾ ਦਰਜ ਹੋਇਆ ਉਹਨਾਂ ਉੱਪਰ, ਕਿਉਂਕਿ ਉਹਦੇ ਸਹੁਰਾ ਸਾਹਿਬ ਹਜੇ ਹਸਪੀਟਲ ਦੇ ਵਿੱਚ ਹੀ ਨੇਗੇ। ਤੇ ਦੇਖਦੇ ਹਾਂ, ਪਰ ਲੱਗਦਾ ਨਹੀਂ ਵੀ ਉਹ ਉਹਨਾਂ ਦੀ ਹਾਲਤ 'ਚ ਕੋਈ ਸੁਧਾਰ ਹੋਊਗਾ, ਕਿਉਂਕਿ ਕਾਫੀ ਦਿਨਾਂ ਦੇ ਉਹ ਵੈਂਟੀਲੇਟਰ ਤੇ ਨੇ। ਅੱਜ ਕੱਲ੍ਹ ਮਾਹੌਲ ਹੈ ਜਿਹੜਾ ਇੰਨਾ ਖਰਾਬ ਹੋ ਚੁੱਕਿਆ, ਜੇ ਤੁਸੀਂ ਆਪਦੇ ਪਾਰਟਨਰ ਨਾਲ ਨਹੀਂ ਰਹਿਣਾ ਚਾਹੁੰਦੇ ਤੇ ਇੱਕ ਦੂਜੇ ਨੂੰ ਖੁੱਲ੍ਹ ਕੇ ਕਹਿ ਦਿਓ ਜੀ ਮੈਂ ਤੁਹਾਡੇ ਨਾਲ ਨਹੀਂ ਰਹਿ ਸਕਦੀ, ਪਰ ਇੱਦਾਂ ਕਿਸੇ ਦੀ ਜਾਨ ਹੈ ਜਿਹੜੀ ਨਹੀਂ ਲੈਣੀ ਚਾਹੀਦੀ। ਤੇ ਜਾਂ ਫਿਰ ਆਪਣੇ ਮਾਂ-ਬਾਪ ਨੂੰ ਪਹਿਲਾਂ ਹੀ ਕਹਿ ਦਿਓ ਵੀ ਮੈਂ ਇਸ ਵਿਆਹ ਲਈ ਰਾਜ਼ੀ ਨਹੀਂ।